Bhakra Beas Management ਬੋਰਡ ’ਚੋਂ ਪੰਜਾਬ ਦੀ ਨੁਮਾਇੰਦਗੀ ਖਤਮ ਕਰਨ ਖਿਲਾਫ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਵਿੱਚ ਇਸ ਪ੍ਰਤੀ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇਸੇ ਨੂੰ ਲੈ ਕੇ ਸੰਯੁਕਤ ਮੋਰਚੇ ਦੇ ਸੱਦੇ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਪਿੰਡ ਕੋਟ ਬੁੱਢਾ, ਤੁੰਗ, ਘਰਿਆਲਾ ਆਦਿ ਪਿੰਡਾਂ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਸਾੜੇ ਗਏ। ਇਸ ਉਪਰੰਤ ਗੱਲਬਾਤ ਕਰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਆਗੂ ਕਾਰਜ ਸਿੰਘ ਨੇ ਦੱਸਿਆ ਕਿ ਕੇਂਦਰ ਸਰਕਾਰ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ, ਕਿਉਂਕਿ ਪਹਿਲਾਂ ਕੇਂਦਰ ਸਰਕਾਰ ਨੇ ਖੇਤੀ ਕਾਨੂੰਨ ਲਿਆ ਕੇ ਜਿੱਥੇ ਕਿਸਾਨਾਂ ਨੂੰ ਸੜਕ ਤੇ ਰੁਲਣ ਲਈ ਮਜਬੂਰ ਕਰ ਦਿੱਤਾ ਸੀ ਅਤੇ ਹੁਣ Bhakra Beas Management Board B B M B ਚੋਂ ਪੰਜਾਬ ਦੀ ਨੁਮਾਇੰਦਗੀ ਖਤਮ ਕਰਨ ਕਰਕੇ ਇਹ ਸਾਬਤ ਕਰ ਦਿੱਤਾ ਹੈ ਕਿ ਕੇਂਦਰ ਸਰਕਾਰ ਪੰਜਾਬ ਨਾਲ ਹਰ ਪੈਰ ਤੇ ਧਰੋਹ ਕਮਾ ਰਹੀ ਹੈ, ਜਿਸ ਦੇ ਵਿਰੋਧ ਵਿੱਚ ਉਹਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਇਹ ਪੁਤਲੇ ਸਾੜੇ ਜਾ ਰਹੇ ਹਨ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਜਦ ਤੱਕ ਆਪਣਾ ਇਹ ਫੈਸਲਾ ਵਾਪਸ ਨਹੀਂ ਲੈ ਲੈਂਦੀ, ਉਦੋਂ ਤੱਕ ਉਹਨਾਂ ਦਾ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ ਅਤੇ ਕੇਂਦਰ ਸਰਕਾਰ ਖਿਲਾਫ ਇਸੇ ਤਰ੍ਹਾਂ ਹੀ ਪੁਤਲੇ ਫੂਕੇ ਜਾਣਗੇ।
ਨਾ ਭਾਜੀ ਆਪਣਾ ਜੀ, ਜਿਹੜਾ ਅੱਜ ਤੁਹਾਡੇ ਵੱਲੋਂ ਪੁਤਲਾ ਸਾੜਿਆ ਜਾ ਰਿਹਾ, ਕਿਸ ਸੰਬੰਧ ਦੇ ਵਿੱਚ ਸਾੜਿਆ ਜਾ ਰਿਹਾ ਜੀ?
ਇਸ ਸੰਬੰਧ ਜਿਹੜਾ ਮੋਦੀ ਫੇਰ ਉਹ ਕੰਮ ਕਰਨਾ ਚਾਹੁੰਦਾ, ਇਹ ਆਪਣੇ ਲੋਕ ਜਿਹੜੇ ਆ ਇਹ ਇਹ ਸੰਘਰਸ਼ ਲੰਮਾ ਕਰਨਗੇ, ਉਹ ਠਾਹ ਨਹੀਂ ਆਉਣਗੇ।
ਜੇਕਰ ਮੋਦੀ ਸਰਕਾਰ ਇਹਨਾਂ ਗੱਲ ਨਹੀਂ ਮੰਨਦੀ, ਇਸ ਤੋਂ ਅੱਗੇ ਸੰਘਰਸ਼ ਕੀ ਕੀਤਾ ਜਾਊਗਾ?
ਇਸ ਤੋਂ ਅੱਗੇ ਇਹਦੋਂ ਲੰਮਾ ਚੱਲੂਗਾ ਤੇ ਕੋਈ ਗੱਲ ਨਹੀਂ, ਸਾਨੂੰ ਆਪਦਾ ਪਰਿਵਾਰ ਵੀ ਝੋਕਣਾ ਪਊ, ਝੋਕਣ ਨੂੰ ਤਿਆਰ ਆ।
ਮੈਂ ਸਰਦਾਰ ਬਲਵਿੰਦਰ ਸਿੰਘ ਜੀ।
ਆਹ ਜਿਹੜੇ ਕਿਸਾਨ ਇਕੱਠੇ ਹੋਏ ਨੇ, ਕਿਸ ਸੰਬੰਧ ਦੇ ਵਿੱਚ ਇਕੱਠੇ ਹੋਏ ਨੇ ਜੀ?
ਇਹ ਨਾ ਜੋ ਅੱਜ ਕਿਸਾਨ ਇਕੱਠੇ ਹੋਏ ਨੇ, ਸੰਯੁਕਤ ਕਿਸਾਨ ਕ- ਆਪਣੇ ਮੋਰਚੇ ਦੀ ਕਾਲ ਤੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਜੀ ਦੇ ਹੁਕਮਾਂ ਤੇ ਜਿਹੜਾ ਅੱਜ ਮੋਦੀ ਦਾ ਪੁਤਲਾ ਫੂਕਣਾ ਹੈ, ਇਹ ਜੋ Bhakra Beas Management ਦੇ ਵਿੱਚ ਸੋਧਾਂ ਕਰਕੇ, ਐਕਟ ਦੇ ਵਿੱਚ ਉੱਨੀ ਸੌ ਬਵੰਜਾ ਦੇ ਐਕਟ ਦੇ ਵਿੱਚ ਸੋਧਾਂ ਕਰਕੇ ਜੋ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਗਿਆ ਹੈ ਮੋਦੀ ਸਰਕਾਰ ਨੇ, ਇਸ ਦੇ ਵਿਰੋਧ ਦੇ ਵਿੱਚ ਜਿਹੜਾ ਹੈ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾਣਾ ਹੈ, ਤਾਂ ਕਿ ਅੱਗੇ ਤੋਂ ਜਿਹੜਾ ਹੈ ਆਪਣੇ ਹੱਕ ਹਨ ਪੰਜਾਬ ਦੇ, ਉਹ ਨਾ ਖੋਏ ਜਾਣ।
ਜੇ ਜੇਕਰ ਮੋਦੀ ਸਰਕਾਰ ਇਹਨਾਂ ਮੰਗਾਂ ਨੂੰ ਨਹੀਂ ਮੰਨਦੀ ਤਾਂ ਇਸ ਤੋਂ ਅੱਗੇ ਵੱਡਾ ਕੀ ਸੰਘਰਸ਼ ਹੋਵੇਗਾ?
ਇਹ ਜੋ ਅੱਜ ਨਹੀਂ ਮੰਨਦੀ, ਜੋ ਜਿਹੜਾ ਕਾਨੂੰਨ ਇਹਨੇ ਬਣਾਇਆ ਹੈ ਤੇ Bhakra Beas Management ਦੇ ਵਿੱਚ, ਇਹ ਜੇ ਨਹੀਂ ਵਾਪਸ ਲੈਂਦੀ ਤੇ ਇਹ ਸੰਘਰਸ਼ ਜਿਹੜਾ ਹੈ ਲੰਮਾ ਕੀਤਾ ਜਾਊਗਾ। ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਵਿੱਚ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਕਿਸਾਨਾਂ ਨੇ ਦਿੱਲੀ ਮੋਰਚੇ ਲਾਏ ਸੀ, ਇਸੇ ਤਰ੍ਹਾਂ ਵੀ ਜੋ ਵੀ ਕਰਨਾ ਪਿਆ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਿਹੜਾ ਉਹ ਤਿਆਰ ਹੈ। ਇਸ ਵੇਲੇ ਸਾਰੇ ਕਿਸਾਨ ਜਿਹੜੇ ਵੀਰ ਨਾਲ ਤਿਆਰ ਹਨ, ਸੰਘਰਸ਼ ਨੂੰ ਲੰਮਾ ਕੀਤਾ ਜਾਊਗਾ।
ਭਾਜੀ ਆਪਣਾ ਜੀ, ਜਿਹੜਾ ਅੱਜ ਪੁਤਲਾ ਸਾੜਿਆ ਜਾ ਰਿਹਾ, ਕਿਸ ਸੰਬੰਧ ਦੇ ਵਿੱਚ ਸਾੜਿਆ ਜਾ ਰਿਹਾ ਜੀ?
ਬਲਦੇਵ ਸਿੰਘ। ਇਹ ਜੀ ਆਪਣਾ ਜਿਸ ਤਰ੍ਹਾਂ ਪਹਿਲਾਂ ਇਹਨਾਂ ਕਾਲੇ ਕਾਨੂੰਨ ਲਿਆਂਦੇ, ਤੁਹਾਨੂੰ ਪਤਾ ਚਲੋ ਮੋਦੀ ਜਦੋਂ ਦਾ ਆਇਆ ਕੋਈ ਨਾ ਕੋਈ ਪੰਜਾਬ ਵਾਸਤੇ ਤਾਂ ਮਾਰੂ ਨੀਤੀ ਇਹ ਲਿਆਉਂਦੇ। ਹੁਣ ਇਹਨੇ ਇੱਕ ਹੋਰ ਨੀਤੀ ਇਹ ਭਾਖੜਾ ਮੈਨੇਜਮੈਂਟ ਵਾਲੀ ਲੈ ਆਂਦੀ, ਨਵਾਂ ਇਹਨਾਂ ਕੱਢਿਆ ਹੈ ਪ੍ਰੋਗਰਾਮ ਜਿਹੜਾ ਉੱਥੋਂ ਆਪਣੇ ਪੰਜਾਬ ਵਾਲੇ ਜਿਹੜੇ ਮੁਲਾਜ਼ਮ ਨੇ ਉਹ ਵੀ ਇਹਨਾਂ ਬਾਹਰ ਕਰਦੇ ਆ। ਉਹ ਉੱਥੇ ਆਪਣੇ ਜਿਹੜਾ ਚੇਅਰਮੈਨ ਬਣਦਾ ਸੀ ਉਹ ਵੀ ਆਪਣਾ ਸਾਰਾ ਕੁਝ ਇਹਨਾਂ ਨੇ ਉੱਥੋਂ ਖਤਮ ਕਰਨਾ ਚਾਹੁੰਦੇ ਨੇ। ਤੇ ਉਹ ਇਹਦੇ ਵਾਸਤੇ ਹੁਣ ਆਪਣਾ ਜਿਹੜਾ ਸੰਘਰਸ਼ ਆ ਉਹ ਆਪਾਂ ਵੀ ਅੱਗੋਂ ਵਿੱਢਿਆ ਵੀ ਇਹ ਜਿਹੜੇ ਇਹ ਤੋਂ ਆਪਾਂ ਵਾਪਸੀ ਕਰਾਉਣੀ ਆ ਤੇ ਉਹ ਆਪਾਂ ਕਰਾ ਕੇ ਰਹਿਣਾ।
tarn taran ਤੋਂ ਬਲਜੀਤ ਸਿੰਘ ਦੀ ਰਿਪੋਰਟ।